ਉੱਥੇ ਜਿਹੜਾ ਆਪਣਾ ਡਿਸੀਜ਼ ਬੰਦਾ ਹੈ ਬਲਵੀਰ ਹੈ ਨਾ ਉਹ ਕਬੀਰਪੁਰ ਥਾਣੇ ਦੇ ਵਿੱਚ ਇੱਕ ਹੁਸੈਨੀ ਵਾਲਾ ਬੁੱਲੇ ਪਿੰਡ ਹੈ ਉੱਥੇ ਦਾ ਰੈਂਡ ਵਾਲਾ ਹੈ ਉਹਦੀ ਇੱਕ ਪਰਸਨਲ ਐਨਿਮੀਟੀ ਤੁਸੀਂ ਕਹਿ ਸਕਦੇ ਹੋ ਇੱਕ ਬੰਦੇ ਦੇ ਨਾਲ ਹੈ ਜਿਹੜਾ ਲਖਵੀ ਹੈ ਨਾ ਉਸਕੇ ਉਹਦੇ ਵਾਈਫ ਦੇ ਨਾਲ ਇਲੈਸਿਟ ਜਿਹੜਾ ਬੰਦਾ ਮਰਿਆ ਉਹਦੀ ਵਾਈਫ ਦੇ ਜਿਹੜਾ ਬੰਦੇ ਜਿਸ ਬੰਦੇ ਨੇ ਮਾਰਿਆ ਲਖਵੀ ਨੇ ਉਹਦੀ ਨਾਲ ਇਲੈਸਿਟ ਰਿਲੇਸ਼ਨਸ਼ਿਪਸ ਹੈ ਕੱਲ ਰਾਤੀ 8:30 ਵਜੇ ਇਹਨਾਂ ਨੇ ਇਕੱਠੇ ਬੈਠ ਕੇ ਸ਼ਰਾਬ ਪੀਤੀ ਹੈ 8:30 ਵਜੇ ਤੋਂ ਬਾਅਦ ਸ਼ਰਾਬ ਪੀ ਕੇ ਇਹ ਵੜ ਚਲਾ ਗਿਆ ਬੰਦਾ ਉਹਨੇ ਦੁਬਾਰਾ ਇਹਨੂੰ ਬੁੜਾਇਆ ਰਾਤ ਦੇ 1:30 ਵਜੇ ਕਿ ਤੁਸੀਂ ਵਾਪਸ ਆਓ ਫਿਰ ਉੱਥੇ ਇਹ ਵਾਰਦਾ ਹੋਈ ਹੈ ਉਹਦੇ ਵਿੱਚ ਤੋਂ ਇਨਕੀ ਪਰਸਨਲ ਲੈਂਡਿਮਿਟੀ ਪੈਸੇ ਦਾ ਲੈਣ-ਦੇਣ ਕਰਕੇ ਉਹ ਬੰਦੇ ਨੇ ਇਹਦਾ ਮਟਰ ਕਰਤਾ ਫਿਰ ਇਹ ਦੋਨੋਂ ਕਿਸਾਨ ਸਨ ਇੱਕ ਕਿਸਾਨ ਜਿੱਥੇ ਬੰਦੀ ਦੂਸਰਾ ਹੈ ਬੜਾ ਗਰੀਬ ਬੰਦਾ ਹੈ ਜਿਹਨੂੰ ਮਾਰਿਆ ਹੈ ਇਹਨਾ ਉਹ ਬੜਾ ਗਰੀਬ ਬੰਦਾ ਹੈ ਲੇਕਿਨ ਫਿਰ ਵੀ ਦੋਨੋਂ ਕੇ ਦੋਨੋਂ ਐਗਰੀਕਲਚਰਲ ਮਸਲੇ ਸੇ ਸੰਬੰਧਿਤ ਮੈਂ ਜਿਹੜੇ ਕਿਸਾਨੋਂ ਦੀ ਫੈਮਲੀ ਬੈਕਗ੍ਰਾਉਂਡ ਚ ਫੈਮਲੀ ਚੋਂ ਹੈ ਫੈਮਲੀ ਦੇ ਵਿੱਚ ਇੱਥੇ ਲਖਵੀਰ ਦਾ ਜਿਹੜਾ ਬੰਦੇ ਨੇ ਮਾਰਿਆ ਉਹਦਾ ਇੱਕ ਲੜਕਾ ਹੈਗਾ ਉਹ ਵੀ ਹੈ ਨਾਲ ਉਹਦੇ ਇੱਕ ਉਸਕਾ ਫਰੈਂਡ ਹੈਗਾ ਜਿਹੜਾ ਮਤਲਬ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਟੋਟਲ ਕਿੰਨੇ ਬੰਦੇ ਇਨਵੋਲਵ ਹੈ ਉਥੇ ਦੂਜੇ ਪਾਸੇ ਜਿਹੜਾ ਹੈਗਾ ਉਹ ਬੰਦਾ ਹੈ ਉਹਦੀ ਵਾਈਫ ਨਾਲ ਸੀ ਔਰ ਉਹਦੀ ਵਾਈਫ ਨੇ ਵੀ ਉਹਨੂੰ ਫੋਨ ਆਇਆ ਕਿ ਇਹਨੂੰ ਬੇਜ ਹੂੰ ਸੋ ਦਿਸ ਵਾਸ ਦਾ ਹੈ ਬਾਕੀ ਦਾ ਮੈਟਰ ਇਜ਼ ਅੰਡਰ ਇਨਵੈਸਟੀਗੇਸ਼ਨ ਜੈਸੇ ਜੈਸੇ ਇਨਵੈਸਟੀਗੇਸ਼ਨ ਪ੍ਰੋਸੀਡ ਕਰੇਗੀ ਅਸੀਂ ਤੁਹਾਨੂੰ ਦੱਸਾਂਗੇ ਇਹ ਇਹਦੇ ਵਿੱਚ ਕੋਈ ਮੈਮ ਅਰੈਸਟ ਹੋਇਆ ਹਾਂ ਜੀ ਵੀ ਹੈਵ ਅਰੈਸਟਡ ਲਖਵੀਰ ਹੈ ਨਾ ਜਿਹੜਾ ਬੰਦਾ ਮੇਨ ਹੈਗਾ ਫਿਲਹਾਲ ਉਹਦੀ ਅਰੈਸਟ ਹੈ ਬਾਕੀ ਫਰਦਰ ਡਿਟੇਲਸ ਵੀ ਲੈਟ ਯੂ ਨੋ ਮੈਮ ਇਸੇ ਤਰ੍ਹਾਂ ਕੋਪਸਲਾ ਦੇ ਵਿੱਚ ਵੀ ਜਿਹੜੀ ਸਬਮਿਟ ਹੋਈ ਸੀ ਉਹਨਾਂ ਚ ਕੀ ਹਾਂ ਜੀ ਇੱਕ ਮਰੜ 21 2 2024 ਨੂੰ ਮਸਜਿਦ ਚੌਕ ਮੇ ਜੜੀ ਲੜਾਈ ਹੋਈ ਉਹਦੇ ਬਾਅਦ ਅਪਸ ਤੇ ਲੜ ਕੇ ਬੰਦਿਆਂ ਨੇ ਇੱਕ ਬੰਦੇ ਜਿਹੜਾ ਨਾਮ ਹੈ ਹਰਪ੍ਰੀਤ ਇਲਿਆਸ ਬੰਟੀ ਉਹਦਾ ਕਤਲ ਕਰਤਾ ਸੀ 7 ਵੈਪਨ ਸੇ ਉਹਦੇ ਗੋਡੇ ਔਰ ਬਾਡੀ ਮੇ ਇੰਜਰੀ ਕਰਕੇ ਉਹਦਾ ਹਾਰਟ ਪੰਚਰ ਕਰਤਾ ਸੀ ਉਹਦੇ ਵਿੱਚ ਅਸੀਂ ਪਹਿਲੇ ਤੋਂ ਦੋ ਬੰਦੇ ਜਿਹੜੇ ਮੁੱਖ આરોપી ਹੈ 파ਰਥ ਔਰ ਲੋਕੇਸ਼ ਇਲਿਆਸ ਚਿੰਕੀ ਇਹ ਸਾਰੇ ਬੰਦੇ ਰਲ ਮਿਲ ਕੇ ਟ੍ਰੇਵਲ ਏਜੰਟੀ ਦਾ ਕੰਮ ਕਰਦੇ ਸੀ ਫਿਲਹਾਲ ਕੀ ਇਨਵੈਸਟੀਗੇਸ਼ਨ ਵਿਦ ਹੈ ਕਿ ਇਹ ਨਾ ਕੁਝ ਕੁ ਡਾਕੂਮੈਂਟੇਸ਼ਨ ਦਾ ਕੰਮ ਕਰਦੇ ਸੀ ਜਦਾਂ ਕਰਕੇ ਨਾ ਇਹ 파ਰਤ ਮੁੰਡਾ ਹੈ ਜਿਹੜਾ ਇਹਨੂੰ ਜਿਸ ਬੰਦੇ ਨੇ ਜਿਸ ਬੰਦੇ ਕੋ ਮਾਰਾ ਹੈ ਉਹਦੇ ਉਹਨੂੰ ਇਹਨੇ 15-20 ਲੱਖ 25 ਲੱਖ ਰੁਪਏ ਦਿੱਤਾ ਸੀ ਵਿਦੇਸ਼ ਜਾਣ ਵਾਸਤੇ ਪਰ ਕੁਝ ਕਰਕੇ ਕੋਈ ਪ੍ਰੋਬਲਮ ਕਰਕੇ ਇਹਦਾ ਵੀਜ਼ਾ ਨਹੀਂ ਲੱਗਾ ਤੋ ਇਸ ਕਰਕੇ ਉਹ ਪਰਸਨਲ ਇਨਿਮਿਟੀ ਰਖਦੇ ਸੀ ਉਹ ਬਾਰ-ਬਾਰ ਉਹਨੂੰ ਹਰਾਸ ਕਰਦੇ ਸੀ ਕਿ ਤੁਸੀਂ ਡਾਕੂਮੈਂਟੇਸ਼ਨ ਤੁਸੀਂ ਸਾਡਾ ਕਰਕੇ ਉਹਦੇ ਬਾਅਦ ਵੀ ਸਾਨੂੰ ਬਾਹਰ ਨਹੀਂ ਭੇਜਿਆ ਵਿਚਵੇਂ ਦੋ ਚਾਰ ਬੰਦੋ ਕੀ 올 ਇਨਵੋਲਵਮੈਂਟ ਹੈ ਜਿਹਦੇ ਵਿੱਚ ਅਸੀਂ ਵਖਰਾ ਪਰਚਾ ਕਰਾਂਗੇ ਇਸ ਕਰਕੇ ਇਹਨੇ ਆਪਣੇ ਜੀਜਾ ਨੂੰ ਬੁਲਾਇਆ ਜਿਹੜਾ ਹੈਗਾ ਲੋਕੇਸ਼ ਚਿੰਕੀ ਔਰ ਇਹ ਸਾਰੇ ਇਕੱਠੇ ਹੋ ਕੇ ਇਹਨੇ ਦੋ ਚਾਰ ਮੁੰਡੇ ਹੋਰ ਬੁਲਾਏ ਉੱਥੇ ਤੇਜ਼ ਹਥਿਆਰ ਇਹ ਲੈ ਕੇ ਆਏ ਪਹੁੰਚੇ ਉੱਥੇ ਲੜਾਈ ਹੋਈ ਲੜਾਈ ਕਰਕੇ ਫਿਰ ਉੱਥੇ ਡਿਊਰਿੰਗ ਸਕਫਲ ਇਹਨਾਂ ਨੇ ਹਰ ਪ੍ਰੀਤ ਨੂੰ ਮਾੜਿਆ ਮੈਂ ਇਹਦੇ ਵਿੱਚ ਅਰੈਸਟ ਕਿੰਨੇ ਨੂੰ ਹੁਣ ਤਾਂ ਕਰ ਇਸ ਦੋ ਬੰਦੇ ਹੈ ਜਿਹੜੇ ਮੇਨ આરોપી ਹੈ ਉਹ ਅਰੈਸਟ ਕੀਤੇ ਹੈ ਸਾਡੇ ਦੋ ਬੰਦੇ ਐਸਕਾਉਂਡਰ ਹੈ ਫਰਦਰ ਇਨਵੈਸਟੀਗੇਸ਼ਨ ਇਜ਼ ਔਨ ਜੋ ਜੋ ਵੀ ਜਿੰਨਾ ਦਾ ਵੀ ਰੋਲ ਆਏਗਾ ਸਾਹਮਣੇ ਅਗਰ ਸਾਹਮਣੇ ਜ਼ਰੂਰਤ ਪਵੇਗੀ ਤਾਂ ਸੈਪਰੇਟ ਪਰਚਾ ਵੀ ਕਰਾਂਗੇ ਹਸਪੀਟਲ ਜਿਹੜਾ ਮਲਟੀਪਲ ਹਾਂਜੀ ਜਿਹੜਾ ਹਸਪੀਟਲ ਤੇ ਮਰਡਰ ਹੋਇਆ ਅਗੇਨ ਇਟ ਇਜ਼ ਅ ਮੈਟਰ ਉੱਥੇ ਜਿਹੜਾ ਬੰਦਾ ਸਰਪੰਚ ਹੈ ਉਹਦੀ ਬੇਟੀ ਦੇ ਨਾਲ ਜਿਹੜਾ ਮੁੰਡਾ ਮਰਿਆ ਉਹਦੇ ਐਲ্ডার ਬ੍ਰਦਰਸ ਸੇ ਰਿਲੇਸ਼ਨ ਸੀ ਤੋ ਇਹਨਾਂ ਦੀ ਆਪਸ ਦੇ ਵਿੱਚ ਸ਼ਾਮੇ ਲੜਾਈ ਹੋਈ ਏ ਪਿੰਡ 'ਚ ਲੜਾਈ ਤੋਂ ਬਾਅਦ ਇਨਕੋ ਕੁਝ ਬਲੰਟ ਇੰਜਰੀਜ਼ ਆਈ ਜਿਹਦੇ ਕਰਕੇ ਉਹ ਮੁੰਡਾ ਜਿਹੜਾ ਜਿਹਦੇ ਰਿਲੇਸ਼ਨ ਹੈ ਕਰਨ ਉਹ ਆਕੇ ਹਸਪੀਟਲ ਦਾਖਲ ਹੋਇਆ ਪਿੱਛੇ-ਪਿੱਛੇ ਸਾਰੇ ਪਿੰਡ ਵਾਲੇ ਸਭਰਾ ਉਹ ਗੱਡੀ ਦੇ ਵਿੱਚ ਬੈਠਾ ਸੀ ਆਕੇ ਉਹਨਾਂ ਨੇ ਸ਼ੀਸ਼ੇ-ਵਿਸ਼ੇ ਤੋੜੇ ਉਹਨੂੰ ਮਾਰਿਆ ਘੁਟਿਆ ਔਰ ਡਿਊਰਿੰਗ ਮਤਲਬ ਇਹ ਮਾਰਪੀਟ ਮੇਂ ਹੀ ਉਸ ਬੰਦੇ ਕੀ ਡੈਥ ਹੋ ਗਈ ਸੋ ਇਹਦੇ ਵਿੱਚ ਅਸੀਂ ਜਸਵੰਤ ਸਿੰਘ ਜਿਹੜਾ ਸਰਪੰਚ ਹੈ ਉਹਦੀ ਅਰੇਸ ਪਾਈਏ ਨਾਲ ਕੱਲ 3 ਬੰਨੋ ਦੀ ਅਰੇਸ ਹੋ ਰਹੀ ਹੈ ਸੌਰਾ ਬੇਲਿਆਸ ਲੋਹਾਂਡਾ ਕਰਨੈਲ ਸਿੰਘ ਅਮਨਦੀਪ ਏਲੀਅਸ ਕਾਲੂ ਇਹ ਸਾਰੇ ਬੰਦੇ ਪਹਿਲੇ ਵੀ ਡਿਫਾਲਟਰ ਹੈ ਇਹਨਾਂ ਦੇ ਉੱਪਰ ਪਹਿਲੇ ਵੀ ਲੜਾਈ ਝਗੜੇ ਕੇ ਪਰਚੇ ਦਰਜ ਹੈ ਤਾਂ ਉਹਨਾਂ ਦੀ ਡਿਟੇਲ ਅਸੀਂ ਤੁਹਾਨੂੰ ਦਈ ਲਵਾਂਗੇ ਫਿਰ ਮੇ ਕਿੰਨੇ ਮਰਡਰ ਕਿੰਨੇ ਜੇਲ੍ਹ ਤੋਂ ਬਾਹਰ ਆਏ ਨੇ ਨਹੀਂ ਅਸੀਂ ਵਿੱਚ ਕਿੰਨੇ ਮਰਡਰ ਨੇ ਔਰ ਕਿੰਨੇ ਅਰੈਸਟ ਹੋਏ ਨੇ ਦੇਖੇ ਟੋਟਲ ਮਰਡਰ ਦੇ 3 ਮਰਡਰਸ ਹੈ ਇੱਕ ਸੁਲਤਾਨਪੁਰ ਲੋਧੀ ਹੈਗਾ ਕਬੀਰਪੁਰ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਸਾਡਾ ਇੱਥੇ ਸਦਰ ਕਪੂਰਥਲੇ ਦੇ ਵਿੱਚ ਹੈ ਇੱਕ ਸਾਡਾ ਮਜੀਦ ਚੌਕ ਅਰਬਨ ਸਟੇਟ ਵਾਲਾ ਮਸਲਾ ਹੈ ਟੋਟਲ 3 ਮਰਡਰਸ ਹੈ ਇਹਦੇ ਵਿੱਚ ਅਸੀਂ ਟੋਟਲ ਹੁਣ ਤੱਕ 7 ਬੰਦੀਆਂ ਦੀ ਅਰੈਸਟਾਈ ਹੋਈ ਹੈ ਮੈਡਮ ਜੋ ਹਸਪੀਟਲ ਵਾਲਾ ਮਰਦਾ ਹੈ ਉਸਨੇ ਜੋ ਲੋਕ ਅਕਿਊਜ਼ ਹੈ ਉਹਨਾਂ ਵਿੱਚੋਂ ਕੁਝ ਲੋਕ ਦਿਨ ਤੋਂ ਵੀ ਬਾਹਰ ਕਿ ਦਿਨ ਪਹਿਲੇ हाँ जी वी आर इन्वेस्टिगेटिंग बेसिकली ये सारे डिफॉल्टर है ना सबके ऊपर लड़ाई झगड़े के पहले भी मसले दर्ज हैं। वी आर इन्वेस्टिगेटिंग इनके पीछे अगर ये किसी केस में पीओ हैं या स्कॉन्डर्स है भी इन अरेस्ट पाई जाएगी